ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਦੋ ਵੱਛੀਆਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai। ਠੀਕ ਹੈ ਜੀ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਭਰਾ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਲਦੇਵ ਬੰਤੀ।
ਪਿੰਡ?
ਪਿੰਡ ਬਖ਼ਤਗੜ੍ਹ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਵੱਛੀਆਂ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋਗੀ ਆਪਣੀਆਂ?
ਇਹ ਵੀਰੇ ਇੱਧਰਲੀ ਹੈਗੀ ਆ 7.5 ਮਹੀਨਿਆਂ ਦੀ, ਇੱਧਰਲੀ 7 ਮਹੀਨੇ ਦੀ ਵੀਰੇ।
ਹਾਂਜੀ, ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਨਾਂ ਦਾ?
ਇਹਨਾਂ ਦਾ ਜੋੜੇ ਦਾ ਵੀਰੇ 35,000 ਰੁਪਇਆ ਮੰਗਿਆ।
ਜੋੜੇ ਦਾ 35।
ਹਾਂਜੀ।
ਠੀਕ ਹੈ ਜੀ। ਆ ਮਾੜਾ ਥਣ ਦਿਖਾ ਦਿਓ ਚਾਰ।
ਲਓ ਜੀ।
ਯਾਰ ਇਹ ਨਿਖੜਵੇਂ ਤਾਂ ਕੋਈ ਫਰੂਟ ਨਹੀਂ ਸਾਂਗ ਨਹੀਂ ਭਰਾ, ਦੇਖ ਸਕਦੇ ਆ। ਇਧਰਲੀ 7.5 ਮਹੀਨੇ ਦੀ ਆ,
ਹਾਂ, ਇਹ 7 ਮਹੀਨੇ ਦੀ ਵੀਰੇ, ਉਹ 7.5 ਦੀ ਆ।
ਇਹ 7 ਮਹੀਨੇ। ਠੀਕ ਹੈ ਜੀ। ਮਾੜਾ ਤੋਰੋਗੇ ਜੀ ਇੱਧਰ? ਇਹ ਖੁੱਲੀਆਂ ਰੱਖੀਆਂ ਬਾਈ ਦੀਆਂ। ਦੇਖ ਸਕਦੇ ਭਰਾ, ਤੋਰ ਦੋ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ।
ਇਹਦੀ ਮਾਂ ਦਾ ਵੀਰੇ 24 ਲੀਟਰ ਦਾ ਰਿਕਾਰਡ ਆ ਪਹਿਲੇ ਸੂਏ।
ਠੀਕ ਹੈ ਜੀ, 24 ਲੀਟਰ।
ਹਾਂਜੀ।
ਐਰ ਸਰ ਜੀ ਆ ਜਾਂਦੀ ਬਾਈ ਥੋੜੀ ਜੀ ਲਾਲ ਜੀ ਹੈ ਨਾ।
ਹਾਂਜੀ, ਇਹ ਉਹ ਸੀਗੀ ਗਰਲੈਂਡੋ ਚੋਂ ਐਰ ਸ਼ਹਿਰ ਦਾ ਟੀਕਾ ਭਰਾਇਆ ਵਾ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਆ ਬਸ।
ਇਹ HF ਦੇ ਆ ਵੀਰੇ।
ਠੀਕ ਹੈ ਜੀ, ਤੋਰ ਦੋ ਭਰਾ ਉਧਰ ਨੂੰ। ਲਓ ਜੀ।
ਇਹਦੀ ਮਾਂ ਥੱਲੇ ਵੀਰੇ ਪਹਿਲੇ ਸੂਏ 20 ਲੀਟਰ ਦਾ ਸੀਗਾ ਦੁੱਧ।
ਠੀਕ ਹੈ ਜੀ, 20 ਲੀਟਰ ਦਾ।
ਹਾਂਜੀ।
ਤੇ ਮਾੜਾ ਮੋਟਾ ਮਾਣ ਤਾਣ ਹੋ ਜੂਗਾ ਜੀ ਹੋਰ?
ਨਹੀਂ, ਬਸ ਛੋਟ ਛੱਪਾ ਹੀ ਹੋਊ ਵੀਰੇ।
ਅੱਛਾ ਜੀ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਨਹੀਂ? ਲਓ ਜੀ, ਚੈੱਕ ਕਰ ਸਕਦੇ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.